ਜੇ ਫੰਡਰ ਕਹਿ ਕੇ ਦੇਣੀ ਆ ਤਾਂ ਉਹ ਹਿਸਾਬ ਨਾਲ ਲਵਾਂਗੇ।
ਲਾਇਆਗਾ ਆਪਾਂ ਨੂੰ ਗੱਬਣ ਗਾਰੰਟੀ ਨਹੀਂ ਆਪਦੀ, ਵੇਖ ਕੇ ਲਈ।
ਖਾਲੀ ਹੈ ਬੱਕਰੀ।
ਨਹੀਂ ਨਹੀਂ, ਗੱਬਨ ਦੀ ਮੰਨ ਕੇ ਤੂੰ ਗੱਬਨ ਕਹਿ ਕੇ ਦੇਂਗਾ ਤਾਂ ਗੱਬਨ ਹੈ, ਜੇ ਤੂੰ ਖਾਲੀ ਕਹਿ ਕੇ ਦੇਂਗਾ ਤਾਂ ਖਾਲੀ।
ਦੁੱਧ ਤਾਂ ਮੇਰੀ ਵੀ ਲਾਈ ਬੈਠੀ ਆ।
ਆ
ਉਹਨੂੰ ਬੱਚਾ ਚਾਹੁੰਦਾ।
ਵੇਖ,
ਪੱਕੀ ਗੱਲ ਕਰ ਲੈ ਵੀ ਜੇ ਮੁੜ ਕੇ ਕਿਤੇ ਖਾਲੀ ਹੋਵੇ ਬੱਕਰੀ।
ਆਪਦੀ ਚੈੱਕ ਕਰ ਲੈ ਬਈ।
ਯਾਰ ਇਹ ਵੀ ਮੰਗਾ ਵੀ ਰੇਟ ਵੱਧ ਹੀ ਠੋਕੀ ਜਾਂਦਾ ਰਹਿੰਦਾ।
ਵਾਲਾ ਤੇ ਜਾਂ ਗੱਬਣ ਦਾ ਲੈ ਲਾ, ਇੱਕ ਕੰਮ।
ਇੱਕ ਗੱਲ ਕਰ ਬਾਈ।
ਇਹ ਤੇਰੇ ਘਰੋਂ ਆਈ
ਰੁਪਈਆ ਦੇ ਦੇ ਯਾਰ।
ਮੈਂ ਮੈਨੂੰ ਗੱਬਣ ਆਏ ਕਿਵੇਂ ਆ ਬੱਕਰੀ ਗੱਬਣ ਗੁੱਬਣ ਦਾ ਪਤਾ ਲੱਗੇ।
ਲੈ ਤੂੰ ਰੇਟ ਦੱਸ ਗੱਬਣ ਦਾ ਕਿ ਖਾਲੀ ਦਾ?
ਤੂੰ ਖਾਲਸੇ ਤੂੰ ਇੱਧਰ ਨੂੰ ਹੋ ਕੇ ਬੈਠ।
ਕਾਲੇ ਵੀਰ।
ਹਾਂ।
ਉੱਥੇ ਨੂੰ
ਗੱਬਣ ਆ ਯਾਰ।
ਮੈਂ ਤਾਂ ਖਾਲੀ ਲੱਗਦੀ ਯਾਰ ਇਹ ਵੀ ਯਾਰ।
ਹੈ ਊਂ ਹੀ ਲਾਹੀ ਨਾ ਬੈਠੀ ਹੋਵੇ।
ਲੱਗਦੀ ਹੈ ਯਾਰ।
ਇਹਦਾ ਕੀ ਲਾਉਣਾ ਸੀ?
ਮਾਰ ਕੇ ਵੇਖ ਲਈ ਧਾਰਾਂ ਬਈ।
ਮਾਰ ਲਾ।
ਫਿਰ
ਮੜਾ ਮੈਂ ਕਿਹਾ ਮੜਾ ਚੱਟ ਕੇ ਵੇਖ ਦੁੱਧ।
ਹਾਂ।
ਸਾਰਾ ਅੱਗੇ ਕਿਵੇਂ ਆ?
ਦੁੱਧ ਆਈ ਜਾਂਦਾ ਬਈ। ਗੱਬਣ ਕਿੱਥੇ ਆ ਯਾਰ?
ਦੁੱਧ ਆ ਬਾਈ।
ਖਾਲੀ ਆ ਬੱਕਰੀ ਬਈ ਯਾਰ ਸਾਡੀ।
ਇਹਦਾ ਫਿਰ ਮੀਟ ਮੋ- ਮੀ- ਮੀਟ ਮੀਟ ਮੁੱਲ ਦੇ ਹਿਸਾਬ ਨਾਲ ਜਾਊ।
ਗੱਬਣ ਬੱਕਰੀ ਦਾ।
ਮਾਲ ਪਸ਼ੂ ਰੱਖਦੇ ਨੇ।
ਇਹਦਾ ਮੀਟ ਮੁੱਲ ਦੇ ਹਿਸਾਬ ਨਾਲ ਜਾਊ।
ਲੈਣੀ ਆ? ਕੀ ਮੰਗਦਾ? ਦਸ ਹਜ਼ਾਰ ਰੁਪਏ ਮੁੱਲ ਲੈ- ਬਣਾ ਦੇ, ਦੱਸ ਕਿੰਨੇ ਦੀ ਚੱਲਦੀ ਆ?
ਨਾ ਤਾਂ ਗੱਭਣਾ ਤੇ ਫਿਰ ਨਾ ਹੋਰ।
ਤੂੰ ਜਿਵੇਂ ਤੂੰ ਦੱਸ।
ਤੂੰ ਦੱਸ।
ਸਾਈ ਖਾਲੀ ਕਰਕੇ ਦਿੰਨੇ ਆ, ਨਵੇੜ ਬਾਹਣੀ ਕਰਾਈਏ ਜਵਾਕ ਦੇ ਯਾਰ।
ਹਾਂ, ਦੂਰੋਂ ਆਇਆ ਵਿਚਾਰ।
ਨਿੱਕੀ ਜਿਹੀ ਪੱਠ ਲੈਣੀ ਆ ਮੈਂ।
ਤੇ ਨਿੱਕੀ ਪਾਠੀ ਆ।
ਨਿੱਕੀ ਦਿਖਾ ਇਹਨੂੰ, ਨਿੱਕੀ ਦਿਖਾ।
ਨਹੀਂ ਨਹੀਂ, ਆਹੀ ਦਵਾਉਣੇ ਉਰੇ ਆ। ਬੱਕਰੀ ਵੇਚਤੀ ਬੋਲੀ ਨਾ, ਜਵਾਕਾਂ ਨੇ ਪਹਿਲੀ ਵਾਰ ਰੱਖਣੀ ਆ, ਉਹ ਵੀ ਬਾਹਣੀ ਕਰਨੀ ਆ। ਖਾਲੀ ਕਰਕੇ ਬੱਕਰੀ ਨੇ ਰੁਪਈਆ ਪੈਂਤੀ ਸੌ ਦੀ ਵੇਚਤੀ, ਫੜ।
ਬਸ।
ਠੀਕ ਆ, ਆ ਜਾ।
ਖਾਈ ਇਹਨਾਂ ਦੀ ਹੋਊ।
ਲੈ।
ਨਹੀਂ, ਲਿਖਾਈ ਆਪੋ ਆਪਦੀ।
ਲਿਖਾਈ ਆਪੋ ਆਪਣੀ ਜਵਾਕਾਂ ਵਾਸਤੇ। ਹਾਂ।
ਲਿਖਾਈ ਆਪੋ ਆਪਦੀ, ਸੌ ਤੇਰਾਂ ਸੌ ਉਹਦਾ।
ਕੋਈ ਤਿੰਨ ਨਹੀਂ ਲਾਇਆ, ਕੋਈ ਪੱਚੀ ਸੌ ਨਹੀਂ ਲਾਇਆ।
ਸੂਵੇ ਨਾ ਸੂਵੇ ਅਗਲਿਆਂ ਦੀ ਟੈਨਸ਼ਨ ਆ, ਠੀਕ ਆ? ਹਾਂ, ਆ ਜਾ।
ਲਿਖਾਈ ਕਿੰਨੀ ਹੁੰਦੀ ਆ?
ਉਹ ਸੌ ਰੁਪਿਆ ਤੈਨੂੰ ਪੈਣਾ, ਸੌ ਉਹਨਾਂ ਨੂੰ ਪੈਣਾ ਜਵਾਕਾਂ ਨੂੰ। ਬਹੁਤ ਐਵੇਂ। ਲੈ ਵੀ ਦੋਸਤੋ, ਆਹ ਬੱਕਰੀ ਦਾ ਸੌਦਾ ਹੋਇਆ ਬਰਬਰੀ ਦਾ, ਪਿੰਡ ਰਖਾਲੇ ਬੱਕਰਾ ਮੰਡੀ ਤੇ, ਤੁਸੀਂ ਦੇਖ ਸਕਦੇ ਹੋ। ਪੈਂਤੀ ਸੌ ਦਾ ਤੇ ਲਿਖਾਈ ਆਪੋ ਆਪਣੀ। ਬਾਕੀ ਬਾਈਆਂ ਨਾਲ ਗੱਲ ਕਰਦੇ ਆ, ਕਿਹੜਾ ਪਿੰਡ ਆ ਬਾਈਆਂ ਦਾ।
ਆ ਆ ਉਹ ਬਈ ਆ।
ਨਾ ਕੀ ਆਪਣਾ?
ਪੈਸੇ ਦੇ ਤੇ ਬਾਈ?
ਦੇ ਤੇ ਬਈ।
ਕਿਹੜਾ ਪਿੰਡ ਸੀ ਬਈ ਆਪਣਾ ਵੇਚਣ ਵਾਲੇ ਦਾ?
ਕਰਮਗੜ੍ਹ ਛਤਰਾਂ ਜੀ।
ਠੀਕ ਆ, ਤੇ ਬਈ ਆਪਣਾ?
ਆਪਣਾ ਵੀ ਪਿੰਡ ਕੋਟ ਭਾਈ।
ਮੰਗੇ ਕਿੰਨੇ ਚ ਕਰਾਦਾ ਸੌਦਾ?
ਪੈਂਤੀ ਸੌ ਚ ਬਈ।
ਪੈਂਤੀ ਸੌ ਚ ਲਿਖਾਈ ਠੀਕ ਆ ਬਾਈ।
ਆਪੋ ਆਪਣੀ ਬਈ। ਮਾੜੀ ਨਹੀਂ ਪੱਠ ਯਾਰ।
ਹਾਂ, ਪੱਠ ਵਧੀਆ ਬਾਈ ਯਾਰ।
ਛੀ ਛੀ ਕਿੱਥੇ ਆ ਯਾਰ? ਬੇਇੱਜ਼ਤੀ ਪਾਠ ਤੇ ਮੇਰੀ ਗੱਲ ਸੁਣ, ਤੂੰ ਵੀ ਨਾ ਬੋਲੀ।
ਨਾ ਨਾ ਨਾ, ਮੈਂ ਸੌ ਦਾ ਨੋਟ ਨਹੀਂ ਦੇਣਾ ਵੱਧ ਜਿਹੜਾ ਤੂੰ ਆਪ ਵਾਰੀ।
ਕੀ ਆ ਤੇਰੀ ਬੇਇੱਜ਼ਤੀ ਪਾਠਾ ਫੜ ਬਾਜੀ।
ਨਹੀਂ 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 ਨਹੀਂ।
ਫੜ ਲਾ, ਤੈਨੂੰ ਤਰਦਾ ਪੰਜ ਹਜ਼ਾਰ ਰੁਪਏ ਮਿਲ ਜੂ, ਲਿਖਾਈ ਇਹ ਤੋਂ ਕਰਾ ਕੇ ਦੇਊਂਗਾ। ਬਸ ਲਿਖਾਈ ਕਰਾ ਦੀ ਓਏ। ਆ ਸਹੀ ਹੈ ਯਾਰ।
ਚੱਲ ਵੇਚ ਲੈ ਮੰਗੇ, ਕੋਈ ਨਹੀਂ ਯਾਰ।
ਖੜ ਜਾ ਯਾਰ।
ਸ਼ਾਬਾਸ਼ ਏ।
ਵੇਚ ਲੈ ਮੰਗੇ।
ਮੇਰੇ ਨੂੰ ਪਤਾ ਵੀ ਲੱਗ ਜੂ ਵੀ ਆਉਣ ਸਰ ਮੁੱਲ ਲਾਇਆ ਸੀ।
ਕੋਈ ਨਹੀਂ ਫਿਰ।
ਉਹਦੇ ਵਾਲੀ ਹੋਣੀ ਨਹੀਂ ਉਹ ਕੋਲ ਆਪਣਾ।
ਹੋਰ ਲੈਣੀ ਯਾਰ।
ਓਏ ਨਹੀਂ ਓਏ, ਮੈਂ ਨਹੀਂ ਦੇਣਾ।
ਮੈਂ ਤੂੰ ਮੈਂ ਦੇ ਦੂੰਗਾ।
ਤੂੰ ਦੇ ਦੀ।
ਬਸ ਦੇ ਦੂੰਗਾ।
ਪਚਵੰਜਾ ਸੌ।
ਇਕਵੰਜਾ ਸੌ ਦੀ ਹੋ ਗਈ ਯਾਰ ਤੇ ਲਿਖਾਈ ਉਹਦੀ ਬਸ, ਤੈਨੂੰ ਇਕਵੰਜਾ ਸੌ ਰੁਪਏ ਮਿਲ ਜੂਗਾ। ਚੱਲ ਲਿਖਾਓ ਯਾਰ, ਸੌਦਾ ਕਰੋ ਹੈ।
ਚੱਲ ਠੀਕ ਆ।
ਲਿਖਾਈ ਇਹ ਕਰਾ ਦੂ ਕਿ ਨਹੀਂ? ਸੌ ਸੌ ਪਿੱਛੇ ਨਹੀਂ ਸੌਦਾ ਸਾਡੀ।
ਲੈ ਵੀ ਨਹਿਰੂ ਨੂੰ ਦਵਾ ਦੀ। ਆਹ ਪੱਠ ਉਰਲੀ ਦਾ ਹੋਇਆ।
ਕੋਈ ਨਹੀਂ ਪਾਏਗੀ ਤਾਂ।
ਕਾਲੀ ਦਾ, ਠੀਕ ਹੈ।
ਉਹ ਸਹੀ ਆ, ਪਹਿਲੀ ਵਾਰ ਮੁੰਡੇ ਆਏ ਆ।
ਯਾਰ।
ਯਾਰ, ਲਿਖਾਈ ਵੀ ਮੈਨੂੰ ਉੱਤੇ ਵੀ ਕਰ।
ਕੋਈ ਨਹੀਂ, ਮੇਰੇ ਤੋਂ ਲੈ ਲਈ।
ਆਪਣੀ ਆਪਣੀ ਲਿਖਾਈ।
ਕੋਈ ਨਹੀਂ, ਜਵਾਕ ਪਹਿਲੀ ਵਾਰ ਆ ਵੇਖਣ ਉਹਦੇ ਮਾਂ।
ਉਹ ਪਹਿਲਾਂ ਮੈਂ ਬੋਲਿਆ ਨਹੀਂ।
ਉਹ ਕੋਈ ਨਹੀਂ।
ਹਾਂ।
ਉਹ ਬਾਈ, ਗੱਲ ਤਾਂ ਸੁਣ।
ਤੂੰ ਐਂ ਕਰ, ਤੂੰ ਆਦੇ ਭੂਆ ਦੀ ਕੁੜੀ ਨੂੰ ਦੇਤਾ ਸੌ।
ਨਹੀਂ ਯਾਰ, ਉਹ ਨਹੀਂ, ਉਹ ਬਚਣਾ ਹੈ।
ਤੈਨੂੰ ਤਾਂ ਪੈਣਾ ਆ ਜਾ ਕੇ ਖਰਚਾ।
ਤਿੰਨ ਸੌ ਗਾਹ ਪੈਣਾ ਜੇ।
ਮੰਨਿਆ ਕਰੋ, ਮੰਨਿਆ ਕਰ।
ਲਿਖਾ ਦੇ, ਮੈਂ ਲਿਖਾਈ ਦੇ ਦਿੰਦਾ ਪੰਜ ਹਜ਼ਾਰ ਨੂੰ, ਖਰਾ ਭਰਾ ਦੇ ਦੇਣਾ।
ਕਿਵੇਂ?
ਖਰਾ ਭਰਾ ਨੂੰ ਪੰਜ ਹਜ਼ਾਰ ਦੇ ਦੇਣਾ, ਲਿਖਾਈ ਮੈਂ।
ਇਕਵੰਜਾ ਸੌ ਦੇ ਦੇ ਯਾਰ ਇਹਨੂੰ ਯਾਰ।
ਓਏ ਯਾਰ, ਸੌ ਨਾਲ ਯਾਰ ਕੀ ਹੁੰਦਾ ਯਾਰ?
ਕੀ ਹੁੰਦਾ ਸੌ ਨਾਲ ਯਾਰ?
ਉਹੀ ਸੌ ਬਚਣਾ ਮੰਗਿਆ ਯਾਰ, ਸੌ ਗਾਂ ਲਿਖਾਈ ਤੁੰਗ ਵਾਲੀ ਦੀ ਹੈ।
ਦੋ ਸੌ।
ਤੇਰੇ ਐਂ ਤਾਂ ਬਈ ਪੈਣੇ ਆ ਯਾਰ।
ਦੋ ਸੌ ਕਿਰਾਇਆ ਤੇ ਫੇਰ ਇਹਨੂੰ ਕਿੱਥੇ ਵੇਚ ਲਾਂਗੇ?
ਯਾਰ, ਸੌ ਨਾਲ ਕੀ ਹੁੰਦਾ?
ਸੌ ਨਾਲ
ਇਹ ਫਰਕ ਬਹੁਤ ਪੈਂਦਾ, ਸੌ ਸੌ ਨਹੀਂ ਪੈ ਜਾਂਦਾ ਭੈਣ ਦਾ। ਤੂੰ ਦੇ ਦੇਗਾ ਸੌ ਜੇ ਨਹੀਂ ਤਾਂ।
ਅਸੀਂ ਦੇ ਦਿਆਂਗੇ, ਤੂੰ ਹੱਥ ਖੜੇ ਕਰ ਦੇ, ਕਹਦੇ।
ਲੈ।
ਬਸ ਠੀਕ ਆ, ਦੇ ਦਿਆਂਗੇ, ਦੇ ਬਸ ਬਸ ਖੜੇ ਆ।
ਮੇਰੀ ਹੋ ਗਈ ਪੱਠ ਯਾਰ।
ਲੈ ਲਾ।
ਜਾ ਯਾਰ ਨਹਿਰੂ ਬਾਈ ਯਾਰ।
ਇੱਥੋਂ ਖੋਲੂਗੀ?
ਨਾ ਨਾ, ਇੱਥੋਂ ਹੀ ਯਾਰ, ਰੱਸੇ ਜੇ ਤੋਂ ਖੋਲ ਲਾ।
ਆ ਗੰਢ ਜੀ ਵਾਲਾ।
ਕਸਾਈ ਵਾਲੇ ਸਾਡੇ ਦੇ ਦੇ ਪੰਜਾਹ।
ਆ ਦੇ ਦੇ ਯਾਰ, ਲਿਆ।
ਉਧਰ ਬੰਨੋ ਬਈ ਇਹਨੂੰ, ਆਪਦੇ ਕਿੱਲੇ ਤੇ ਬੰਨੋ ਮੂਰੇ ਮੰਨ ਲੈ ਲੈ ਕੇ।
ਲੈ ਮੰਗੇ।
ਯਾਰ ਮੇਰੀ ਮੈਂ ਤੈਨੂੰ ਬੋਲੇ, ਤੂੰ ਦੋ ਸੌ ਪਾਤਾ, ਮੈਂ ਬੋਲਿਆ ਨਹੀਂ।
ਕੀ ਹੋ ਜਾਊਗਾ?
ਸੌ ਨਾਲ ਬਹੁਤ ਕੁਛ ਹੁੰਦਾ ਮੰਗਿਆ ਆਹੀ।
ਓਏ ਯਾਰ।
ਪੰਜਾਹ ਰੁਪਏ ਤੂੰ ਛੱਡ ਦੇ ਯਾਰ।
ਲੈ।
ਛੋਟ ਕਰਾ ਦੂੰ ਪੰਜਾਹ ਰੁਪਏ।
ਉਹ ਕਰਵਾ, ਉਹ ਨਹਿਰੂ ਮੰਨਿਆ ਕਰ ਯਾਰ।
ਪੰਜ ਹਜ਼ਾਰ ਦਵਾ ਦੇ, ਮੈਂ ਲਿਖਾਈ ਆਪੇ ਕਰਾ ਲੈਣਾ, ਗੱਲ
ਸੌ ਦੀ ਯਾਰ ਗੱਲ।
ਰਾਜੂ ਵੇਖੀ ਰੋਈ ਜਾਂਦੇ ਯਾਰ।
ਹੁਣ ਤੂੰ ਬੰਨ ਲੈ ਕਾਨੂੰ।
ਹੈ ਚੱਲ ਲੈ ਗਏ ਫਿਰ।
ਤੂੰ ਯਾਰ, ਤੂੰ ਲੈ ਜਾ ਯਾਰ।
ਐਡੀ ਕਿਹੜਾ ਭੈਣ ਦੀ ਪੱਠ ਐਡੀ।
ਨਹੀਂ ਨਹੀਂ, ਤਰਾਜ ਤਾਂ ਕਾਦਾ। ਕਿਹੜਾ ਪਿੰਡ ਸੀ ਬਾਈ ਆਪਣਾ?
ਕਰਮਗੜ੍ਹ ਛਤਰਾ ਜੀ।
ਕਰਮਗੜ੍ਹ ਛਤਰਾ ਹੈ। ਇਹ ਕਿੱਥੇ ਰਹਿ ਗਿਆ?
ਇਹ ਗਿੱਦੜਬਾਹਾ ਤੋਂ ਪੰਜ ਸੱਤ ਕਿਲੋਮੀਟਰ ਹੀ ਹੈ।
ਉਰਾਂ ਕੇ ਪਰਾਂ?
ਪਰੇ ਹੈ ਜੀ, ਬਠਿੰਡਾ ਸਾਈਡ।
ਠੀਕ ਆ, ਲੈ ਵੀ ਮੰਗੇ ਕਰਾਈ ਵਾਲੇ ਨੂੰ ਦਬਾਤੀ ਆ ਪੱਠ। ਲਿਖਾ ਦੇ, ਲਿਖਾ ਦੇ।
ਕਿਵੇਂ ਫੜ ਲਈ ਹੁਣ ਤਾਂ ਯਾਰ।
ਇੱਧਰ ਬੰਨ ਦੇ ਬਈ ਕੁੰਡੀ ਜੀ ਤੇ ਆ ਕੁੰਡੀ ਜੀ।
ਆ ਪੱਠ ਇਕਵੰਜਾ ਸੌ, ਇਹਨੂੰ ਤਾਂ ਬਾਈ ਨੂੰ ਯਾਰ ਪਚਵੰਜਾ ਸੌ ਚ ਹੀ ਵੜ ਜਾਣੀ ਆ। ਠੀਕ ਆ ਮੰਗੇ ਬਾਈ। ਧੁੱਪੇ ਇਹ ਨਹਿਰੂ ਨੂੰ ਮੇਰੇ ਐਵੇਂ ਮਾੜਾ ਮੋਟਾ ਗੁੱਸਾ ਕਰ ਜਾਂਦਾ ਕਿਤੇ ਕਿਤੇ।
ਉਹ ਇੰਨੇ ਕੁ ਬਿਨਾਂ ਵੀ ਸੌਦਾ ਵੀ ਨਾ ਮਾਲ ਹੀ ਫੇਰ ਗਰਮ ਹੁੰਦਾ।
ਹਾਂ, ਇਹ ਵੀ ਗੱਲ ਸਹੀ ਆ। ਹਾਂ,
ਮੈਂ ਚੁੱਪ ਕਰਕੇ ਸੌਦਾ ਕਰ ਕੀ ਬਣੂਗਾ?
ਕੀ ਬਣੂ ਫਿਰ, ਸੌਦਾ ਥੋੜੀ ਹੋਣਾ। ਗਿਣ ਲਾ ਬਾਈ।
ਲਿਖਾਈ ਸਾਡੀ।
ਮੇਰੇ ਨਹੀਂ ਕਰਤੀ।
ਲੈ ਤੂੰ ਮੋੜ ਯਾਰ, ਐ ਨਾ ਨੋਟ ਦਾ ਨਜ਼ਾਰਾ ਆ ਗਿਆ।
ਦੇ ਦਿੰਦੇ ਬਾਈ ਯਾਰ, ਭਾਈ ਦੇ ਦੇ।
ਨਹੀਂ, ਕੋਈ ਨਹੀਂ, ਕੋਈ।
ਮੰਡੀ 'ਚ ਖੜਾ ਰੋਜ਼।
ਬਾਬਾ ਤੂੰ ਮੈਨੂੰ ਮੇਰੀ ਗੱਲ ਤਾਂ ਸੁਣ ਲਾ, ਮੈਨੂੰ ਨੋਟ ਦੇ ਦੇ ਬਸ, ਸ- ਸਾਰਾ ਕੁਝ ਕਲੀਅਰ ਹੋ ਜਾਊ।
ਸੌ ਦੇ ਦੇ ਰਾਮ, ਇੱਕ ਸੌ।
ਗਲਤ ਗੱਲ ਆ ਬਈ, ਇੰਨਾ
ਨਹੀਂ।
ਤੇਰੇ ਖਾਤੇ ਚ ਆ ਲੈ ਬਈ।
ਆ, ਮੇਰੇ ਖਾਤੇ ਚ।
ਤੇ ਮੈਨੂੰ
ਗਿਣ ਲਾ, ਗਿਣ ਲਾ ਬਾਈ।
ਵੇਖ ਲਾ, ਦੇਖ ਲਾ।
ਦੇਖ ਲਿਆ।
ਆਏ ਨਾ ਕਰ।
ਦੇਖ ਲਿਆ।
ਸੌ ਲੈ ਜਾ ਫੜ ਕੇ, ਆ ਲੈ ਦੋ ਸੌ ਦੇ ਦੇ।
ਤੂੰ ਰੱਖ ਦੇ ਉੱਧਰ ਸੌ।
ਠੀਕ ਆ ਬਾਈ।
ਉਹ ਭਾਈ
ਪੂਰੇ ਆ ਪੈਸੇ?
ਦੇ ਦੇ।
ਠੀਕ ਆ ਬਾਈ।
ਦੇ ਦਿਆਂਗੇ, ਕੋਈ ਨਹੀਂ।
ਵੇਖ ਲਾ।
ਉਹ ਦੇਣਾ ਹੈ, ਉਹ ਸੌ ਤੈਨੂੰ ਦੇ ਦਿਆਂਗੇ। ਪੰਜਾਹ ਸੌ ਚ ਪਏਗੀ ਨਾ ਮੈਨੂੰ ਆਈ, ਮੈਂ ਚੁੱਪ ਕਰਦਾ ਸੀ।
ਦਸ ਮੰਗਿਆ ਸੀ, ਛੇ ਲਾਤਾ।
ਉਹ ਖੜਾ ਬਾਈ।
ਉਧਰ ਜਾਵੜਾ ਬਾਈ।
ਆਹਾ, ਰੇਟ ਤਾਂ ਸਹੀ ਲਾਤਾ ਹੁਣ ਮੈਂ।
ਆਪਾਂ ਫਿਰ ਗਲਤ ਨਹੀਂ, ਚੱਲ ਜੇ ਕੋਈ ਹੈ ਉਹਨੂੰ ਮਾੜਾ ਮੋਟਾ ਗੁੰਜਾਇਸ਼ ਹਾਈ।
ਬਾਈ, ਇੱਕੋ ਹੀ ਦੱਸ ਦੇ ਕਿੰਨੇ ਵੇਚਣੇ ਆ। ਬੱਕਰੀ ਦੇਸੀ ਹੈ, ਐਡੀ ਗੱਲ।
ਅੱਜ ਵਜਨ ਮੁੱਲ ਵੇਚਦੀ ਹੈ ਭਰਾ ਯਾਰ, ਆਪਾਂ ਤਾਂ ਸਿੱਧੀ ਗੱਲ ਜਾਂਦੇ। ਖਾਲੀ ਜਾਂਦਾ ਬਾਈ।
ਖਾਲੀ ਹੈ। ਇੱਕ ਨਿਮੇੜਦੀ ਹੈ ਕਿ ਮਾੜਾ ਮਾੜਾ ਕਰੀਏ?
ਨਿਮੇੜਾ ਕਰਕੇ।
ਸਹੀ ਆ।
ਕਿੰਨੇ ਬੰਦੇ ਕਰਨੇ ਹੁਣ, ਤੁਸੀਂ ਤਾਂ ਰੋਜ਼ ਲੈਂਦੇ ਹੋ।
ਅੱਛਾ, ਮੈਂ ਕਿਤੇ ਤੈਨੂੰ ਰੋਟੀ ਦੇਊ ਪਤਾ ਨਹੀਂ ਨਾ।
ਉਹ ਤਾਂ ਫਿਰ ਕਿਸਮਤ ਰਹਿ ਗਈ ਗਾ, ਹੁਣ ਰੋਟੀ ਲਿਖ ਕੇ ਤਾਂ ਕੋਈ ਪਾਈ ਨਹੀਂ।
ਐ ਤਾਂ ਦਲੇਰ ਆ।
ਛੋਟੇ ਭਾਈ ਵੇਚਦੀ ਹੈ। ਇੱਕ ਚ ਦੱਸ ਦੇ ਮੈਨੂੰ, ਕੰਨ ਚ ਦੱਸ ਦੇ, ਨਹੀਂ ਪਰਾਂ ਵਗ ਚੱਲਦੇ ਆ।
ਪਾਸੇ ਕਰਕੇ ਪੁੱਛ ਲੈ, ਕੋਈ ਨਹੀਂ।
ਕਰ ਲੋ ਜੀ।
ਛੱਡ ਦੇ ਕੋਈ ਨਹੀਂ।
ਕੀ ਕਮਾਉਂਦਾ ਵੇ ਇਕੱਲੇ ਦਾ ਆਪਣੇ ਵਾਲੇ?
ਲੈ ਬਈ ਸਰਦਾਰ ਜੀ, ਮਾੜਾ ਜਿਹਾ ਕਹਿ ਲਓ।
ਹਾਂਜੀ ਹਾਂਜੀ।
ਇੰਨਾ ਹੁਣ ਤੂੰ ਪੱਕ ਗਿਆ।
ਪੱਕ ਗਿਆ, ਪਰ ਮਾਰੀ ਨਾ ਬਸ।
ਤੈਨੂੰ ਮਾਰਦਾ ਨਹੀਂ, ਬਚਾ ਕੇ ਲੈ ਕੇ ਚੱਲੂ ਤੁੰਗ ਵਾਲੀ ਮੰਡੀ ਤੱਕ।
ਮਾਰੀ ਨਾ ਬਸ।
ਵੀ ਤੈਨੂੰ ਹਲਾਰਾ ਨਾ ਪਵੇ।
ਠੀਕ ਹੈ।
ਨੇੜੇ ਕਰ, ਤੇਰਾ ਢਿੱਡ ਹੱਲ ਜੇ। ਹੌਲੀ ਹੌਲੀ ਚੱਲ ਮਿੱਤਰਾ ਵੀ ਮੇਰਾ ਘੜਾ ਛਲਕਦਾ ਜਾਵੇ।
ਪਾਣੀ ਦੀ ਤੇ ਨਾ ਡੁੱਲਣ ਨਹੀਂ ਬਸ।
ਹਾਂ ਬਾਈ ਤਾਂ ਹੁਣ ਜਮੀ ਨਹੀਂ ਮੰਨਿਆ, ਉਹ ਤਾਂ ਕਹਿੰਦਾ ਸੌ ਦੋ ਸੌ ਨੌ ਤੋਂ ਘਟਾ ਦੇ। ਸਾਢੇ ਅੱਠ ਤੇ ਆ ਗਿਆ, ਬ੍ਰੇਕ ਲਾ ਗਿਆ। ਹੁਣ ਬ੍ਰੇਕ ਨੂੰ ਗਾਹਾਂ ਸਟਾਰਟ ਕਰੀਏ ਜੇ ਨਾ ਕਰੀਏ, ਮੈਂ ਗੱਲ ਤੇਰੀ ਪੁੱਛਦਾ।
ਤੋੜ ਤੋੜ ਤੋੜ।
ਤੋੜ ਨੂੰ ਕਿਹੜਾ ਨੱਕਾ ਇਹ?
ਲੱਕਾ ਹੀ ਆ, ਫੇਰ ਤੋੜਨੇ ਪੈਣਗੇ ਬ੍ਰੇਕ।
ਤੋੜਦੇ ਆਏ।
ਹਾਂ, ਠੀਕ ਆ।
ਕਿਹੜਾ ਉਹ? ਆ ਜਾਓ ਜਿਹੜੇ
ਗਾਂਹ ਹੋ ਜਾ, ਸਹੀ ਗੱਲ ਆ।
ਆ ਜਾ ਸਾਹਮਣੇ ਆ ਕੈਮਰੇ ਦੇ।
ਹਾਂ। ਸਹੀ ਗੱਲ ਆ।
ਖੜ ਕੇ ਦੇਖ ਤਮਾਸ਼ਾ, ਬਾਬੇ ਪੈ ਭੰਗੜਾ ਪਾਉਂਦੇ ਨੇ, ਕਹੋਗੇ ਬਾਬਾ ਵੇਚਦੀ ਹੈ ਬੱਕਰੀ। ਇੱਕ ਚ ਨਿਬੇੜੀਏ, ਬਾਲਾ ਲੰਬਾ ਝੇੜਾ ਨਾ ਪਾਈਏ, ਪੂਰੀ ਸਾਢੇ ਛੇ ਹਜ਼ਾਰ ਦੀ ਦਿਓ। ਕਿਉਂ?
ਠੀਕ ਹੈ ਯਾਰ।
ਉਹ ਨਮਸਕਾਰ।
ਮਾਰਦਾ ਬਾਈ।
ਹੋਰ ਰਾਜੂ, ਕੀ ਗੱਲ ਬਾਈ?
ਫਿਰ ਹੁਣ ਕੀ ਕਰਾਂ ਮੈਂ? ਦੇਸੀ ਦੂਰ ਬਹੁਤ ਹੈ। ਸਾਡੇ ਛੀ ਲਾਤਾ ਤੇਰੇ ਮਾਰੇ ਨੇ।
ਤੇਰੇ ਮਾਰੇ ਨੇ।
ਤੁਸੀਂ ਲਾਉਣਾ, ਤੁਸੀਂ ਇੱਥੇ ਲੈਣੀ ਆ, ਉੱਥੇ ਤੁਸੀਂ ਵੇਚਣੀ ਆ।
ਕੋਈ ਗੁੰਜਾਇਸ਼ ਤੇਰੇ 'ਚ ਹੈ ਜਾਂ ਨਾ ਹੈ, ਪੰਚਾਇਤ 'ਚ ਦੱਸ ਦੇ। ਮੈਂ ਕੁਛ ਕਹਿਣਾ ਤੂੰ ਭਾਜੇ ਕਿਉਂ ਜੀ?
ਸਹੀ ਗੱਲ ਹੈ।
ਤੇਰੀ ਔਜੀ ਤੋਂ ਬਿਨਾ ਮੈਂ ਇੱਕ ਰੁਪਿਆ ਨਹੀਂ ਲਾਉਂਦਾ।
ਹਾਂ, ਸਹੀ ਆ ਬਾਈ, ਸਹੀ ਆ, ਸਹੀ ਆ।
ਕਿਉਂ ਜੀ, ਗਲਤ ਕੰਮ ਨਹੀਂ ਕਰਦਾ ਮੈਂ ਕਦੇ ਵਾਸਤੇ ਵੀ। ਇਹ ਤਾਂ ਐਨ ਉੱਚ ਦਾ ਪੀਰ ਅੜ ਗਿਆ ਜਮੀ ਸਾਢੇ ਅੱਠ ਤੇ।
ਆ ਖਰੇ ਭਰੇ ਦੇ ਦਾਂਗੇ ਇਹਨੂੰ, ਖਰੇ ਭਰੇ ਦੇ ਦਾਂਗੇ।
ਖਰੇ ਭਰੇ ਮੇਰੇ ਵਾਲੇ ਹਰੇ ਭਰੇ ਕਰਦੇ ਬੋਣੀ ਫਿਰ ਮੇਰੀ।
ਕਰ ਫਿਰ।
ਲੈ ਮਿੱਤਰਾ ਗੱਲ ਸੁਣ ਲੈ, ਨਿਸ਼ਾਨਾ ਮੇਰਾ ਇੱਕ ਵਾਰ ਦਾ, ਉਹਨੂੰ ਪੁੱਛਦਾ ਨਹੀਂ, ਮੈਂ ਖੜਦਾ ਵੀ ਨਹੀਂ। ਮੇਰੀ ਬੋਣੀ ਬਣੇ ਨਾ ਬਣੇ, ਮੈਂ ਉਹ ਨਿਸ਼ਾਨ ਨੂੰ ਨਹੀਂ ਮਾਰਦਾ, ਨਾ ਤੈਨੂੰ ਮਾਰਾਂ, ਦੋਵਾਂ ਨੂੰ ਜਿਉਂਦੇ ਰੱਖੂ।
ਸਹੀ ਗੱਲ। ਚੱਲ ਕਰ ਫਿਰ।
ਬਸ ਬੱਕਰੀ ਤੇਰੀ ਵੇਚਤੀ, ਗੱਲ ਮੇਰੀ ਸਮਝ ਲਈ। ਵੇਚ ਦਿਆਂ? ਵੇਚਤੀ ਪੂਰੀ ਸੱਤ ਹਜ਼ਾਰ ਦੀ। ਚੱਕ ਫੜ ਓਏ।
ਚੱਕ ਆ ਵੇਖਿਆ ਠੱਪੀ ਮਾਰੀ।
ਠੀਕ ਹੈ।
ਐ ਮਾਰਦਾ ਬਾਈ ਰਾਜੂ ਸੱਟਾਂ।
ਹਾਂ ਚੱਕ।
ਲੈ ਸਹੀ ਗੱਲ ਆ।
ਵਧੀਆ ਫਿਰ।
ਹਾਂ ਕੱਚੀਆਂ ਜਿਹੀਆਂ ਗੱਲਾਂ ਨਹੀਂ ਮੈਂ ਕਰਦਾ। ਫੜ ਮੁੰਡਿਆ ਓਏ, ਤੇਰੇ ਹੱਥ ਨਾਲ ਰੱਸਾ ਫੜਾ, ਕਿਤੇ ਕਹਿੰਦੇ ਧੱਕਾ ਹੋ ਗਿਆ ਮੇਰੇ ਨਾਲ।
ਫੜ ਓਏ।
ਆ ਠੀਕ ਹੈ।
ਖੁਸ਼ ਹੋ ਦੋ ਇੱਧਰ ਚੜਿਆ
ਖੁਸ਼ ਆ ਬਸ ਜਿਹੜੇ ਕਰਤੀ ਆਪਾਂ ਨੀ ਭਾਈ
ਕਰਤੀ ਨਹੀਂ।
ਚਵਾਰੇ ਤੈਨੂੰ ਰਾਜੂ ਬਾਜਾ ਮਾਰੇ।
ਯਾ ਠੀਕ ਆ।
ਹਾਂ ਛੇਤੀ ਆ ਜਾ,
ਕਿਹੜਾ ਪਿੰਡ ਸੀ ਮੁੰਡਾ ਤੇਰਾ?
ਕਰਾਈ ਵਾਲਾ।
ਕਰਾਈ ਵਾਲਾ। ਠੀਕ ਆ।
ਪੈਸੇ ਦਿਓ ਮਹਾਰਾਜ। ਜਾਇਜ਼ ਵਿਕੂ। ਬਾਕੀ ਤਾਂ ਪੱਗ ਵਾਲਾ ਖੜਾ ਮੁੰਡਾ, ਗੱਭਰੂ ਮੁੰਡਾ
ਚੱਲ ਆ ਫੇਰ।
ਮੁੰਡਾ ਹੀ ਆ ਇਹ, ਸਹੀ ਗੱਲ ਆ, ਮੁੰਡਾ ਹੀ ਆ।
ਹੈ।
ਹੂੰ।
ਨਾ ਨਾ ਆ ਜਾ, ਆ ਜਾ। ਕਿਉਂ ਤੂੰ ਕੀ ਵਪਾਰੀ ਨਹੀਂ? ਹਾਂ ਯਾਰ ਓਏ ਆ ਜਾ।
ਨਹੀਂ ਨਹੀਂ, ਇਹਨੂੰ ਰਹਿਣ ਦੇ ਪਹਿਲਾਂ, ਉਹ ਮੈਂ ਤਾਂ ਬਾਅਦ ਵਿੱਚ ਵੀ ਲੈ ਲੂੰਗਾ।
ਓਏ ਗੱਲ ਸੁਣ, ਓਏ ਗੱਲ ਸੁਣ, ਮਹੂਰਤ ਤਾਂ ਤੇਥੋਂ ਹੋਊ।
ਨਹੀਂ ਨਹੀਂ, ਇਹਨੂੰ ਦਵਾ ਮੇਰੇ ਸ਼ੇਰ ਨੂੰ ਕਰਾਂ।
ਓਏ ਇਹਦਾ ਹੀ ਆ, ਉਹ ਤਾਂ ਇਹਦਾ ਹੀ ਆ ਬੱਕਰਾ।
ਇਹਨੂੰ ਮੈਂ ਮਗਰੋਂ ਫਿਰ ਚੱਕਰ ਦੂੰ ਡੱਕਾ
ਓਏ ਇਹਦਾ ਹੀ ਆ ਬੱਕਰਾ ਤਾਂ।
ਪਿਛਾ ਨੂੰ ਹੋ ਜਾਓ।
ਕਰ ਪੋਲਾ ਤੂੰ ਇਹਨਾਂ ਨੂੰ, ਕਿਸੇ ਦਾ ਹੀ ਹੋਵੇਗਾ।
ਤੇਰਾ ਬਾਈ
ਨਹੀਂ ਨਹੀਂ, ਤੂੰ ਲੈਣਾ,
ਬੱਕਰਾ ਤੇਰਾ।
ਲੈਣਾ ਇਹ ਲੈਂਦਾ, ਇਹਨੂੰ
ਤੂੰ ਲੈਣਾ, ਤੂੰ ਲੈਣਾ, ਇਹਨੂੰ ਦਵਾਓ ਜੀ ਬਸ।
ਹਾਂ ਬਾਈ ਕੀ ਮੰਗਿਆ ਛੋਟੇ ਬਾਈ?
ਪਹਿਲਾਂ ਇਹਨੂੰ ਦਵਾਓ।
ਪੰਦਰਾਂ ਨਹੀਂ, ਕੱਚੀ ਗੱਲ ਨਾ ਕਰ, ਕੱਚੀ ਗੱਲ ਨਾ ਕਰ। ਕੰਨ ਤਾਂ ਛੋਟਾ ਟੱਟੂ ਹੀ ਹੈ, ਲਮੇਟ ਨਹੀਂ।
ਕਿੰਨੇ ਦਾ ਯਾਰ ਰਾਜੂ ਮੁਕਾ, ਕਿੰਨੇ ਦਾ?
ਕਿਹਦੀ ਆ? ਹਾਂ, ਕਿੰਨੇ ਮੰਗਦਾ?
ਛੋਟੇ ਭਾਈ ਸੱਤ ਹਜ਼ਾਰ ਦੇ ਦਈਏ, ਪਕਾਈ ਨਾ ਕਰੀਏ। ਕਿਉਂ ਜੀ, ਗਲਤ ਮੁੱਲ ਤਾਂ ਨਹੀਂ ਲਾਇਆ?
ਸਾਈ ਕੱਢ ਕੇ। ਹਾਂ ਹਾਂ ਵਧੀਆ ਜੀ।
ਹੋ
ਸਾਈ ਫੜਾ ਕੱਢ ਕੇ ਸੌਦਾ ਨਹੀਂ।
ਸਾਈ ਫੜਾ ਯਾਰ।
ਹੋਰ
ਮੋਟੂ ਨੂੰ ਤਾਂ ਦੂਰ ਟਾਈਮ।
ਹੋਰ ਫਿਰ ਕਸਰ ਕਾਹਦੀ ਰਹੀ ਹੈ?
ਆ ਆ ਬੱਕਰਾ ਵੀ ਫੜ ਲਾ, ਬੱਕਰਾ ਵੀ ਫੜ ਲਾ, ਸੱਟ ਮਾਰ।
ਲੈ ਫੜ ਬੱਕਰਾ, ਮੈਨੂੰ ਖਿੱਚੀ ਜਾਂਦਾ, ਜਾਨ ਨਹੀਂ ਮੇਰੇ ਚ।
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ ਜੀ,
ਹਾਂ
ਹਾਂ
ਸਾਡੇ ਚ ਜਾਨ।
ਹੋਰ ਕਸਰ ਕਾਹਦੀ ਰਹਿ ਗਈ? ਕੰਨ ਚ ਦੱਸ ਦੇ ਬੋਚ ਕੀ ਜੀ।
ਰਹਿ ਕਰ ਰਹੇ ਹੋ।
ਤੂੰ ਪਟਾਕਾ ਹੀ ਮਾਰ ਯਾਰ, ਸਿੱਧੀ ਗੱਲ ਕਰ।
ਇਹਨੂੰ ਦੱਸ ਦੇ, ਇਹ ਮੈਨੂੰ ਦੱਸ ਦੂਗਾ। ਵਿਚੋਲਾ ਪਾ ਲਾ ਵਿੱਚ।
ਵਿਚੋਲਾ ਜੇ ਤੂੰ ਹੈਗਾ ਹੁਣ ਵਿਚੋਲਾ ਕਿਤੇ ਤਿੰਨ ਤਿੰਨ ਥੋੜਾ ਹੁੰਦਾ, ਇੱਕੋ ਹੀ ਹੁੰਦਾ।
ਹੋਰ ਕਿੰਨੇ ਦਾ? ਕਿੱਥੇ?
ਮਾਰ ਪੜਾਕਾ ਯਾਰ ਰਾਜੂ, ਇਹ ਪੜਾ ਕਿਸ ਜਦ ਮਿੰਟ ਲਾ ਫਿਰ ਦੋਏ ਪਾਸਿਓ
ਆ ਰਾਜੂ ਮਿੰਟ ਮਾਰ ਨੌ ਦੀ ਪੈਂਡੀ ਦਿੰਦੇ ਸੀ ਇਹਦਾ।
ਕੁਛ ਨਹੀਂ ਦਿੰਦੇ।
ਇੱਕ ਗੱਲ ਸੁਣ ਲੈ,
ਪੜਾਕਾ ਲਾ ਜਦ ਲੈ ਜਾਣਗੇ ਜਾਂ ਉਹ ਜਾਣਗੇ ਜਾ ਜਾਵੇ। ਗੱਲਾਂ ਦੋ ਕਰ ਫਿਰ ਦੂਜੇ ਨੂੰ ਮੁੱਲ
ਇੱਕ ਗੱਲ ਸੁਣ ਲੈ, ਪਿੰਡ ਦੀ ਪਿੰਡ ਨਾਲ ਰਹੀ।
ਬੱਕਰੀ ਦੇ ਰੁਪਈਏ ਲਾਈ।
ਓ ਚੁੱਪ ਬਾਈ, ਰੌਲਾ ਨਾ ਮੈਂ ਹੱਥ ਬੰਨ ਕੇ ਬਾਬਾ ਜੀ, ਵੀਡੀਓ ਖਰਾਬ ਹੋ ਗਈ। ਪਿੰਡ ਦੀ ਪਿੰਡ ਨਾਲ ਰਹੀ। ਇਹ ਗੱਲ ਆ ਗਈ ਮੰਡੀ 'ਚ।
ਮੰਡੀ ਚ
ਜੇ ਆਪਣੀ ਥਾਣੇ ਜਾ ਕੇ ਨਿਬੜੀ ਤਾਂ ਕਹੀ ਜੀ ਕੀ ਨਿਬੜੀ, ਜੇ ਭਾਈਆਂ 'ਚ ਨਿਬੜ ਜੇ ਉਹਦੇ ਵਰਗੀ ਗੱਲ ਨਹੀਂ। ਪੰਚਾਇਤ 'ਚ ਰੱਬ ਤੇ ਪੰਚਾਇਤ ਬੜੇ ਨੇ।
ਸਹੀ ਗੱਲ ਐ।
ਥਾਣੇ 'ਚ ਤਾਂ ਆਪਾਂ ਉਦੋਂ ਜਾਈਏ ਜਾਂ ਜਮੀ ਨੱਕ ਤੋਂ ਚੂਕੇ ਜੀਭ ਨਾ ਲੱਗੀ।
ਚੱਲ ਆ ਫਿਰ ਲਾ ਹੁਣ।
ਤੂੰ ਲਾ ਯਾਰ।
ਪੂਰੀ ਨਿਬੇੜ ਦਈਏ।
ਓਏ ਖੜ ਜਾ ਯਾਰ, ਕਾਲ
ਕੇ ਹਾਂ ਜਾਂ ਨਾ ਗੱਲਾਂ ਦੋ ਕਰਾ।
ਸੱਟ ਮਾਰ ਸੱਟ।
ਹਾਂ ਜਾਂ ਨਾ।
ਹਾਂ।
ਉਹ ਗੱਲ ਸਾਡਾ ਪਿੰਡ ਵਾਲੀ ਸਾਢੇ ਸੱਤ ਦਾ ਹੋ ਗਿਆ ਬੱਕਰਾ।
ਜਾਂ ਤੂੰ ਭੱਜ
ਹੋ ਗਿਆ।
ਅੱਠ ਦਾ ਅੱਠ ਦਾ ਅੱਠ ਦਾ।
ਦੇ ਦੇ।
ਰਹਿਣ ਦੇ ਰਾਜੂ।
ਅੱਠ ਦਾ।
ਬਾਹਰ ਰਹਿਣ ਦੇ।
ਖੜ ਜਾ ਖੜ ਜਾ। ਤੇਰਾ ਹੈ?
ਨਹੀਂ ਆਪਣਾ ਨਹੀਂ, ਆਪਾਂ ਤਾਂ ਲੈਂਦੇ ਸੀ।
ਆ ਭਾਈ।
ਅੱਠ ਦਾ ਅੱਠ ਦਾ ਕਿਉਂ?
ਬਸ ਮੈਂ ਰਹਿਣ ਦੇ ਰਾਜੂ, ਨਾ ਮੱਥਾ ਮਾਰ।
ਇਹ ਆਲਾ ਦੋ ਸੌ ਤੇ ਅੱਠ ਦਾ ਫੜ ਛੱਡ।
ਹਾਈ
ਬਹੁਤ ਆ ਬਾਈ।
ਕਿਉਂ?
ਉਹ ਸੱਟ ਆ।
ਦੋ ਮਿੰਟ ਖੜ ਜਾ, ਕੇਸ ਨਵੇੜ ਕੇ ਤੁਰੂ।
ਹਾਂ।
ਨਹੀਂ ਤੁਸੀਂ ਲੈ ਭੱਜ, ਮੈਂ ਲਊਂ ਫਿਰ। ਮੈਂ ਲਊਂ ਚੇ ਕੁਛ ਹੋ ਜੇ ਤੇ ਸਾਲਾ ਕਿੱਧਰ ਬਾਹੇ ਬਣਾਉਣਾ ਪਵੇ ਹੱਥ ਨੇ।
ਠੀਕ ਆ।
ਵੱਢਣ ਤੇ ਖੜੇ ਆ ਅਸੀਂ ਯਾਰ, ਤੂੰ ਗੱਲ ਕਰ, ਤੂੰ ਪੜਾਕੇ ਨਾਲ ਮਾਰ, ਗਿੱਦੜ ਵਾਲੇ ਵੱਡੇ ਆ।
ਇਹ ਲੈ।
ਹੋਰ ਵੱਢਣ ਤੇ ਖੜੇ ਆ ਅਸੀਂ।
ਖੜ ਜਾ ਬਾਪੂ, ਕੋਈ ਗੱਲ ਕਰ।
ਹਾਂ, ਫਿਰ ਨਿਬੇੜ ਨਿਬੇੜ ਗੱਲ
ਐਮਐਲਏ ਕਾਲ ਨਾ ਕਰ ਯਾਰ।
ਚੱਲ ਹੋ ਗਿਆ ਯਾਰ, ਨਿਬੜ ਗਈ ਕਹਾਣੀ। ਤਣਤੀ ਤਗੜੀ।
ਬਸ ਠੀਕ ਆ।
ਖੁਸ਼ ਹੈ ਮੁੰਡਿਆ? ਮੁੰਡਿਆ ਕੈਨੇਡਾ ਵਾਲਾ ਖੁਸ਼ ਹੈ?
ਬਸ ਠੀਕ ਆ।
ਖੜੇ।
ਚੱਕ।
ਪੈਸੇ ਦਿਓ।
ਲਿਆ ਫੜਾ।
ਪੈਸੇ ਗੂਗਲ ਪੇ।
ਗੂਗਲ ਪੇ ਬਾਈ।
ਪੈਸੇ ਗੂਗਲ
ਪੇ ਨੰਬਰ ਦੇ।
ਪਹਿਲਾਂ ਗੂਗਲ ਪੇ
ਕਰ ਦੋ ਕਰ ਦੋ। ਇਹ ਬੱਕਰੀ ਵਾਲੇ ਗਣਾ ਦੇ ਕਰੀ।
ਬਾਈ ਆ ਸਾਈ ਕਿਹਦੀ ਹੈ?
ਇਹ ਆਪਣੀ ਆ।
ਆਪਣੀ ਪੰਜ ਸੌ।
ਮੇਰੀ ਸਾਈ ਕਿਹੜੇ ਕੋਲੇ? ਪੰਜਾਹ ਰੁਪਏ।
ਦਿਓ ਜੀ ਸਾਈ ਦੀ ਵਾਪਸ ਮੁੰਡੇ ਦੀ। ਆ ਤੇਰੀ ਵਾਪਸ ਲੈ ਵੀਰੇ।
ਨਹੀਂ ਨਹੀਂ ਸਹੀ ਆ ਬਾਈ, ਸਹੀ ਆ। ਲੈ ਵੀ ਆ ਬੱਕਰਾ ਦੋਸਤੋ, ਤੁਸੀਂ ਦੇਖ ਸਕਦੇ ਹੋ। ਐਨੂੰ ਕਰੀ ਮੋਟੇ ਮਾੜਾ ਜਿਹਾ। ਕਿਹੜਾ ਪਿੰਡ ਸੀ ਆਪਣਾ ਬਾਈ?
ਸਾਹਿਬ ਚੰਦ।
ਸਾਹਿਬ ਚੰਦ। ਲੈ ਵੀ ਆ ਬੱਕਰੀ ਵਾਲੇ ਪੈਸੇ। ਹਾਂ ਸਾਈਡ ਤੇ ਹੋਵੇ ਕਰੀ, ਮੁੜ ਕੇ ਗੂਗਲ ਪੇ ਤੂੰ ਕਰੀ।
ਬੜੀ ਖਾਸ ਫਰਕ ਲੱਗਿਆ।
ਰੱਖਣ ਨੂੰ ਲੈਣਾ
ਲਿਆ ਉਹ ਕਰ।
ਵੇਚਣ ਨੂੰ ਲਿਆ ਅਗਲੇ ਨੇ।
ਉਰੇ ਲਿਆ ਉਹ ਦੇ।
ਘਰੇ ਕਾਹਨੂੰ ਰੱਖਣੇ, ਸਾਰੇ ਪਾਸੇ ਤੋੜ ਦੇ।
ਠੀਕ ਆ ਬਾਈ।
ਮੈਨੂੰ ਦੇ ਤੇਰੀ ਬੋਣੀ ਕਰਾਵਾਂ।
ਕੋਈ ਨਹੀਂ ਕੋਈ ਨਹੀਂ, ਕਿੱਥੋਂ ਲੈਣੇ ਸੌ ਰੁਪਏ?
ਬੰਨ ਇੱਥੇ ਕਾਹੇ ਨਾਲ ਠੀਕ ਹੈ ਜੀ।
ਆ ਬੱਕਰੇ ਦੀ ਵੀ ਆ ਗਈ ਤੇਰੇ।
ਠੀਕ ਆ ਬਾਈ।
ਆਹ ਸੌ ਮੈਨੂੰ ਦੇ ਦੇ ਬਾਈ।
ਮੋੜਦਾ।
ਠੋਕਤੀਆਂ ਠੋਕਤੀ ਮੰਜੀ ਮੰਜੀ ਠੋਕਤੀ ਗੇਜੇ ਦੀ। ਗੇਜੇ ਨੇ ਕਿ ਮੇਰੀ?
ਕਿੰਨੇ ਚ ਕਰਵਾਤਾ?
ਇਹ ਕਰਤਾ ਸੋਲਾਂ ਹਜ਼ਾਰ ਦਾ ਕਰਤਾ।
ਸੋਲਾਂ ਹਜ਼ਾਰ ਦਾ। ਕਿਹਨੇ ਲਿਆ? ਮਨਦੀਪ ਨੇ। ਆਹਾ ਜੋੜੀ। ਠੀਕ ਹੈ, ਲੈ ਵੀ ਜੋੜੀ ਸੋਲਾਂ ਹਜ਼ਾਰ ਚ ਹੋ ਗਈ। ਲਿਖਾਈ ਆਪੋ ਆਪਣੀ?
ਲਿਖਾਈ ਵੀ ਇਹਦੀ ਆ।
ਕਿਹਦੀ?
ਮਨਦੀਪ ਦੀ ਤਾਂ ਹੀ ਸੋਲਾਂ ਬਣਿਆ।
ਤਾਂ ਹੀ ਕਹਿਣਾ ਮੰਜੀ ਠੋਕਤੀ।
ਉਹ ਭਰਾਵਾ ਪੂਰੇ ਮੈਂ ਤਾਂ ਪੂਰੇ ਹੀ ਕਰੇ।
ਨਹੀਂ, ਤੂੰ ਇਹ ਗੱਲ ਕਹੀ ਆ। ਠੀਕ ਆ। ਕਿਵੇਂ ਹੋ ਗਿਆ ਸੌਦਾ? ਆਏ ਹਾਏ।
ਲਾਉਂਦਾ ਇਹ, ਬਣਾਉਂਦਾ ਨਹੀਂਗਾ।
ਹੈ
ਸਿੱਧੇ ਠੋਕਦਾ।
ਸਿੱਧਾ ਹੀ ਹੁਣ ਭੈਣ ਜੋ ਗਿਆਰਾਂ ਲਾ ਕੇ ਬਾਰਾਂ ਸੌਦਾ ਹੋ ਜਾਂਦਾ।
ਉਹਨੇ ਗਿਆਰਾਂ ਮੰਗਿਆ ਨੇ ਬਾਰਾਂ ਲਾ।
ਬਸ ਠੀਕ।
ਐ ਸੌਦੇ ਕਰਦਾ ਮੰਡੀ।
ਇਹ ਮੈਨੂੰ ਦੇ ਦੋ ਜੇ।
ਉਹ ਕੋਈ ਨਹੀਂ।
ਬਈ ਚਾਰ ਸੌ ਹੀ ਤਾਂ ਮੈਂ ਨੋਟ ਰੱਖਦਾ ਇਹ।
ਚੱਕ।
ਪੰਜ ਸੌ ਚ ਹੀ ਰੱਖ ਨੂੰ ਆਧਾਰ ਦੇ।
ਮੈਂ ਚਾਰ ਸੌ ਚ ਰੱਖਦਾ ਬਈ ਸੱਤਿਆ ਨੋਟ।
ਬਈ ਇਹਦੇ ਨਾਲ ਸੌ ਰੱਖ।
ਚੱਲ ਚੱਲ ਤੂੰ ਪੈਸੇ ਗਿਣਾ, ਕੋਈ ਨਹੀਂ।
ਨਹੀਂ, ਸਬਸਿਡੀ ਆਪਾਂ ਇਹ ਵੀ ਦਿੰਦੇ ਹੁੰਦੇ ਆ, ਬੰਦੇ ਨਾਰਾਜ਼ ਨਹੀਂ ਕਰਨਾ।
ਉਹ ਸੌਦਾ ਹੋਣ ਲੱਗ ਗਿਆ ਈ।
ਜਾ ਜਾ ਤੂੰ। ਤੇਈ ਤੇ ਚੌਵੀ। ਠੀਕ ਆ, ਖੁਸ਼ ਆ ਬਾਈ? ਆ ਦੋ ਜਾਨਵਰਾਂ ਦਾ ਠੀਕ ਆ। ਲੈ ਵੀ ਦੋਸਤੋ, ਲਿਖਾਈ ਆਪੋ ਆਪਣੀ ਕੀਤੀ ਹੈ ਬਾਰਾਂ ਹਜ਼ਾਰ ਚ। ਠੀਕ ਹੈ, ਛੋੜ ਕਰਦੇ ਫਿਰ ਉਹ ਕਹਿੰਦਾ। ਬਈ ਕਿਵੇਂ ਦੂਜਾ ਕਿਹੜੀ ਪੱਠ ਦਾ ਸੌਦਾ ਕੀਤਾ? ਡੱਬੀ ਸੁਬਾਲੀ ਦਾ। ਕਿੰਨੇ ਚ ਸੌਦਾ ਕਰਾਤਾ?
ਛੇ ਹਜ਼ਾਰ ਦਾ।
ਛੇ ਹਜ਼ਾਰ ਦਾ। ਕਿਹਨੇ ਖਰੀਦੀ ਏ?
ਬੱਬੂ ਨੇ।
ਛੱਤਿਆਂ ਵਾਲੇ ਨੇ। ਠੀਕ ਆ, ਛੇ ਹਜ਼ਾਰ ਤਰਦਾ ਦੇਣਾ ਕਿ ਲਿਖਾਈ ਲਿਖੂਈ ਕੀਤੀ ਆ?
ਨਹੀਂ ਨਹੀਂ, ਆਪਣੀ ਲਿਖਾਈ।
ਲਿਖਾਈ ਆਪੋ ਆਪਣੀ। ਠੀਕ ਆ, ਗਿਣਾ ਤੇ ਪੈਸੇ ਬਾਈ।
ਉਹ ਫੜੀ ਫਿਰ ਤਗੜਾ ਓਏ।
ਆ ਜਾ।
ਓਏ ਆ ਵੀ ਨਿਬੇੜ ਦੇ ਜੱਗੀ ਯਾਰ, ਆ ਲੈਂਦਾ ਬਣਾ ਕਲਾ
ਬਾਅਦ ਚ ਨਵੇੜਾ ਹੀ ਖੜ ਜਾ।
ਉਹ ਤੁਰਤ ਫੱਟ ਤੇ ਲੋੜ ਆ ਕੰਮ ਕਿਹੜੇ ਦਵੇ ਗੁੱਲੀ ਲੈ ਗਈ।
ਉਨਤਾਲੀ ਸੌ ਸੌ ਲਿਖਾਈ ਵਾਲੇ ਦੇ ਤਾਂ ਹੋ ਜਾਏ ਦੋ ਹਜ਼ਾਰ ਦੇ ਦੇ ਉਨਾਹਠ ਸੌ ਹੋ ਜੂਗਾ। ਹਾਲ ਚਾਰ ਹੋ ਖੁੱਲੀ ਦਿੰਦੇ ਨੇ ਉਹ ਦਿੰਨੇ ਆ ਪੈਸੇ ਤਾਂ ਐਂ ਝਾਕਦਾ ਜਿਵੇਂ ਬੱਕਰੀ ਤੁੱਕਿਆਂ ਨੂੰ ਝਾਕਦੀ।
ਤੇਰੀ ਜੱਗੀ ਨਹੀਂ ਰੀਸਾਂ।
ਕਿਹੜੀ ਦਾ ਹੋਇਆ ਜੱਗੀ?
ਡੱਬੀ ਦਾ ਰਿਖੀ ਦਾ ਹੋਇਆ। ਉਹ ਥਾਣ ਵੇਖ ਕੇ ਯਾਰ ਨਾ ਭਰੋਸਾ ਜਿਹਾ ਹੈ ਨੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ।
ਹੋ ਗਏ ਪੂਰੇ ਬਾਈ?
ਗਿਣ ਲੈ ਬਾਈ ਆ।
ਠੀਕ ਹਾਂ, ਓਕੇ ਬਈ।
ਲਾ ਮੱਥੇ।
ਲੈ ਵੀ ਦੋਸਤੋ, ਆਹ ਬੱਕਰੀ ਦਾ ਹੋਇਆ ਸੌਦਾ।
ਪਾ ਝੋਲੀ।
ਲਿਖਾਈ ਕਰਾ ਲਈ।
ਕਿਹੜੀ ਆ? ਆਹਾ ਡੱਬੀ।
ਲਾ ਲਓ ਫੋਟੋ ਸਕਰੀਨ।
ਲਾਈ ਪਈ ਆ।